ਕਰਾ ਕਰਸਾ ਵਾਹਿਗੁਰੂ ਜੀ ਦਲਪੰਥ ਮਿਸ਼ਨ ਸ਼ਰੋਮਣੀ ਭਗਤ ਧੰਨਾ ਜੀ ਤਰਨਾ ਦਲ ਵੱਲੋਂ ਇੱਕ ਚਕਾਵਨੀ ਕਹਿ ਲਓ ਇੱਕ ਬੇਨਤੀ ਕਹਿ ਲਓ ਜਿਹੜੀ ਵੀ ਭਾਸ਼ਾ ਦੇ ਨਾਲ ਇੱਕ ਸੁਖਰਤਿਆ ਨਾਮ ਦਾ ਔਰ ਇੱਕ ਮਨਜੀਤ ਕੌਰ ਨਾਮ ਦੀ ਲੜਕੀ ਹੈ ਜਿਨ੍ਹਾਂ ਨੇ ਸੋਸ਼ਲ ਮੀਡੀਆ ਇੰਸਟਾਗ੍ਰam ਦੇ ਉੱਤੇ ਆਪਣਾ ਕੋਈ ਅਕਾਊਂਟ ਬਣਾਇਆ ਤੇ ਇਹਨਾਂ ਦੀ ਕੋਈ ਆਪਸ ਦੇ ਵਿੱਚ ਤਕਰਾਰਬਾਜ਼ੀ ਚੱਲਦੀ ਹੈ ਪਰ ਸੋਸ਼ਲ ਮੀਡੀਆ ਦੇ ਉੱਤੇ ਇਹ ਅਤਿ ਅਰਜੇ ਦੀ ਘਟੀਆ ਸ਼ਬਦਾਵਲੀ ਗੰਦੀਆਂ ਗਾਲਾਂ ਤੱਕ ਗੋਲ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਆ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਕਿ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜੇਕਰ ਤੁਹਾਡੇ ਕੋਲ ਫੋਲੋਅਰਸ ਟਰਨਾ ਜੁੜੇ ਨੇ ਤੇ ਉਸ ਨੂੰ ਚੰਗੇ ਕੰਮ ਵਾਸਤੇ ਵਰਤਿਆ ਜਾਵੇ ਨਾ ਕਿ ਲੋਕਾਂ ਦੇ ਵਿੱਚ ਇੱਕ ਗਲਤ ਜਿਹੜਾ ਸੰਦੇਸ਼ ਦੇਣ ਵਾਸਤੇ ਵਰਤਿਆ ਜਾਂਦਾ ਪਰ ਇਹਨਾਂ ਵੱਲੋਂ ਅਤ ਦਰਜੇ ਦੀ ਘਟੀਆ ਸ਼ਬਦਾਵਲੀ ਗੰਦੀ ਸ਼ਬਦਾਵਲੀ ਸੋਸ਼ਲ ਮੀਡੀਆ ਤੇ ਵਰਤੀ ਜਾਂਦੀ ਆ ਸੋਸ਼ਲ ਮੀਡੀਆ ਪਲੇਟਫਾਰਮ ਦਾ ਉਪਯੋਗ ਜਿਹੜੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਔਰ ਹਰੇਕ ਧਰਮ ਦਾ ਲੋਕ ਚਾਹੇ ਉਹ ਬੱਚੀਆਂ ਹੋਣ ਬੱਚੇ ਹੋਣ ਬੀਬੀਆਂ ਹੋਣ ਹਰੇਕ ਲੋਕ ਵਰਤਦੇ ਨੇ ਤੇ ਇਹਨਾਂ ਵੱਲੋਂ ਜਿਹੜੀ ਇਹੋ ਜਿਹੀ ਮੰਦੀ ਸ਼ਬਦਾਵਲੀ ਵਰਤੀ ਜਾਂਦੀ ਹੈ ਇਹਦਾ ਗਲਤ ਸੰਦੇਸ਼ ਪੰਜਾਬ ਦੇ ਲੋਕਾਂ ਦੇ ਉੱਤੇ ਸੰਸਾਰ ਭਰ ਦੇ ਲੋਕਾਂ ਦੇ ਭਾਂਡਾ ਸੋ ਇਹਨਾਂ ਨੂੰ ਦਲਪੰਥ ਸ਼੍ਰੋਮਣੀ ਭਗਤ ਧੰਨਾ ਜੀ ਕਰਨਾਲ ਤੋਂ ਵੱਲੋਂ ਇਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਇਹੋ ਜਿਹੀਆਂ ਜਿਹੜੀਆਂ ਗੰਦੀਆਂ ਗੱਲਾਂ ਲੇਕ ਕਰਕੇ ਔਰ ਗੋਲ ਕਰਕੇ ਸੋਸ਼ਲ ਮੀਡੀਆ ਤੇ ਪਾਈਆਂ ਇਹਨੂੰ ਡਿਲੀਟ ਕੀਤਾ ਜਾਵੇ ਤੇ ਆਪਣੀ ਹਰਕਤਾਂ ਤੋਂ ਆਵਾਜ਼ ਆ ਜਾਵੇ ਜੇਕਰ ਇਹਨਾਂ ਨੇ ਆਪਣੀਆਂ ਉਹ ਵੀਡੀਓਜ਼ ਨੂੰ ਡਿਲੀਟ ਨਹੀਂ ਕੀਤੀ ਆਪਣੀ ਹਰਕਤਾਂ ਤੋਂ ਆਵਾਜ਼ ਨਹੀਂ ਆਏ ਤੇ ਜੋ ਮਿਰਨ ਸਿੰਘਾਂ ਦੀ ਮਰਿਆਦਾ 45 ਕਿਲੋ ਦਾ ਸੰਗਲ ਪਾ ਕੇ ਇਹਨਾਂ ਨੂੰ ਲਿਹਾਵਾਂਗੇ ਕਿ ਉਸੇ ਸੋਸ਼ਲ ਮੀਡੀਆ ਦੇ ਨਾਲ ਜਲੂਸ ਕੱਢਾਂਗੇ ਤਾਂ ਜੋ ਦੁਬਾਰਾ ਕੋਈ ਇਹੋ ਜਿਹੀ ਕਮੀਨੀ ਹਰਕਤ ਜਿਹੜੀ ਉਹ ਨਾ ਕਰ ਸਕੇ ਉਹ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਹਰਿਆਣਾ ਸਰਕਾਰ ਨੂੰ ਬੇਅੰਤੀ ਕਰਦੇ ਹਾਂ ਕਿ ਇਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਬੰਦ ਕੀਤਾ ਜਾਵੇ ਔਰ ਸੋਸ਼ਲ ਮੀਡੀਆ ਐਕਟ ਦੇ ਜਰੀਏ ਜੋ ਬੰਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਕਿਉਂਕਿ ਇਹ ਗੰਦ ਭਲਾ ਰਹੇ ਆ ਇਹਨਾਂ ਨੂੰ ਸਖਤ ਚੁਦਾਵਣੀ ਆ ਬੰਦੇ ਬਣ ਜਾਓ ਇਹ ਤਾਂ 45 ਕਿਲੋ ਦਾ ਸੰਗਲ ਪਾ ਕੇ ਤੁਹਾਡੇ ਜੁੱਤੀਆਂ ਨਹੀਂ ਮਾਰਾਂਗੇ ਔਰ ਇੱਕ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਵੀ ਸੋਸ਼ਲ ਮੀਡੀਆ ਦੀ ਵਰਤੋਂ ਕਿੱਦਾਂ ਕੀਤੀ ਜਾਂਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ